ਸਿਕੰਦਰ ਸਿੰਘ ਮਲੂਕਾ ਹੋਣਾ ਨੇ ਬੜੀ ਦੇਰ ਬਾਅਦ ਜਿਹੜੀ ਹੈ ਚੁੱਪੀ ਜੇ ਆਪਾਂ ਕਹੀਏ ਕਿ ਤੋੜੀ ਹੈਗੀ ਹੈ ਸਾਰੇ ਮਸਲੇ ਤੇ।
ਠੀਕ।
ਪਿਛਲੇ ਦਿਨੀ ਉਹਨਾਂ ਨੇ ਸਾਰਾ ਦੱਸਿਆ ਕਿ ਕਿਉਂ ਉਹ ਚੋਣ ਪ੍ਰਚਾਰ 'ਚ ਨਹੀਂ ਜਾ ਰਹੇ, ਕਿਉਂਕਿ ਹੁਣ ਪਰਿਵਾਰਕ ਮਾਹੌਲ ਦੇ ਵਿੱਚ ਐਥੀਕਲੀ ਵੀ ਬੰਦੇ ਨੂੰ ਲੱਗਦਾ ਹੈ ਨਾ ਵੀ ਮੇਰੀ ਨੂੰਹ ਪੁੱਤ ਤੇ ਜਿਹੜੇ ਨੇ ਭਾਜਪਾ ਦੇ ਵਿੱਚ ਨੇ ਤੇ ਮੈਂ ਅਕਾਲੀ ਦਲ ਹੁਣ ਉਹ ਛੱਡ ਵੀ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਅਜੇ ਤੱਕ ਪੋਸਟਾਂ ਉਹਨਾਂ ਕੋਲ ਦੋਨੋਂ ਹੀ ਹਨ।
ਜੀ। ਜੀ। ਹੂੰ।
ਠੀਕ ਹੈ, ਹਲਕਾ ਇੰਚਾਰਜ ਦੀ ਪੋਸਟ ਉਹਨਾਂ ਤੋਂ ਜਿਹੜੀ ਉਹ ਲੈ ਲਈ ਗਈ ਸੀ, ਪਰ ਜਿਹੜੀ ਪ੍ਰਸ਼ਾਸਨਿਕ ਕਮੇਟੀ ਹੈ ਉਹਦੇ ਵੀ ਉਹ ਆਪਾਂ ਕਹੀਏ ਕਿ ਉਹਦੇ 'ਚ ਵੀ ਉਹ ਮੌਜੂਦ ਹੈਗੇ ਨੇ।
ਜੀ।
ਦੂਜੇ ਬੰਨੇ ਜਿੱਦਾਂ ਪੋਸਟਾਂ ਉਹਨਾਂ ਕੋਲ ਹਨ, ਹੁਣ ਉਹ ਚੋਣ ਪ੍ਰਚਾਰ ਤੇ ਨਹੀਂ ਜਾ ਰਹੇ, ਉਹ ਕਹਿੰਦੇ ਵੀ ਮੈਂ ਉਧਰਲੇ ਬੰਨੇ ਜਾਵਾਂ ਜਾਂ ਫਿਰ ਦੂਜੇ ਬੰਨੇ ਜੇ ਮੈਂ ਉਹਨਾਂ ਦੇ ਆਪੋਜ਼ਿਟ ਕਰਨਾ ਹੈ ਤੇ ਤਾਂ ਵੀ ਲੋਕਾਂ ਨੇ ਕਹਿਣਾ ਵੀ ਤੁਹਾਡੇ ਨੂੰਹ ਪੁੱਤ ਤੇ ਉਧਰ ਨੇ।
ਜੀ। ਜੀ।
ਬੜਾ ਉਹਨਾਂ ਦਾ ਆਪਾਂ ਕਹੀਏ ਕਿ ਉਸ ਦੇ ਵਿੱਚ ਇੰਟਰਵਿਊ ਦੇ ਵਿੱਚ ਬੜਾ ਉਹਨਾਂ ਦਾ ਜਿਹੜਾ ਦਰਦ ਕਿਤੇ ਨਾ ਕਿਤੇ ਝਲਕਿਆ ਹੈਗਾ ਔਰ ਅਕਾਲੀ ਦਲ ਨੂੰ, ਔਰ ਉਹਨਾਂ ਨੇ ਬੜਾ ਸੁਖਬੀਰ ਸਿੰਘ ਬਾਦਲ ਤੇ ਤੰਜ ਕੱਸੇ ਜਾਂ ਕਹਿ ਲਈਏ ਜਾਂ ਬੜਾ ਥੰਮੇ ਹੋਏ ਠਰਮੇ ਹੋਏ ਜਿਹੜੇ ਲਫ਼ਜ਼ਾਂ ਦੇ ਵਿੱਚ ਉਹਨਾਂ ਨੇ ਕਿਹਾ ਹੈਗਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਅਪਰੋਚ ਕੀਤਾ ਗਿਆ ਸੀ ਕਿ ਇਹਨਾਂ ਨੂੰ ਮਨਾ ਲਿਆ ਜਾਵੇ, ਪਰਮਪਾਲ ਕੌਰ ਹੋਣਾ ਨੂੰ ਤੇ ਉਹਨਾਂ ਦੇ ਹਸਬੈਂਡ ਨੂੰ, ਉਹਨਾਂ ਦੇ ਨੂੰਹ ਪੁੱਤ ਨੂੰ ਮਨਾ ਲਿਆ ਜਾਵੇ, ਪਰ ਇਹਨਾਂ ਦੇ ਵੱਲੋਂ ਜਿਹੜਾ ਹੈ ਕਾਰਵਾਈਆਂ ਨਹੀਂ ਕੀਤੀਆਂ ਗਈਆਂ, ਤਾਂ ਹੀ ਜਿਹੜਾ ਇਹ ਮਸਲਾ ਆਇਆ ਹੈਗਾ।
ਜੀ। ਜੀ।
ਮਸਲਾ ਹੁਣ ਦਾ ਨਹੀਂ ਚੱਲਦਾ, ਮਸਲਾ ਦੋ ਹਜ਼ਾਰ ਬਾਈ ਦੇ ਜਿਹੜੇ ਇਲੈਕਸ਼ਨ ਨੇ ਉਦੋਂ ਤੋਂ ਹੀ ਚੱਲਦਾ ਹੈਗਾ, ਜਦੋਂ ਇਹਨਾਂ ਦੀ ਟਿਕਟ ਜਿਹੜੀ ਸੀ ਕੱਟ ਦਿੱਤੀ ਗਈ ਸੀ ਔਰ ਇਹਨਾਂ ਦੀ ਜਗ੍ਹਾ ਤੇ ਜਗਮੀਤ ਬਰਾੜ ਨੂੰ ਟਿਕਟ ਦਿੱਤੀ ਗਈ ਸੀ।
ਜੀ। ਜੀ।
ਉਦੋਂ ਤੋਂ ਹੀ ਕਿਤੇ ਨਾ ਕਿਤੇ ਜਿਹੜਾ ਹੈ ਰੰਜ ਕਹਿ ਲਈਏ ਜਾਂ ਹੁੰਦਾ ਹੈ ਕਿ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ ਸੀ, ਲੰਮੇ ਸਮੇਂ ਤੋਂ ਪਾਰਟੀ 'ਚ ਹੈਗੇ ਆ, ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਹੈ ਉਹਨਾਂ ਨੂੰ ਇਹ ਲੱਗਿਆ ਕਿ, ਔਰ ਦੂਜੇ ਬੰਨੇ ਉਹਨਾਂ ਨੇ ਇਹ ਵੀ ਬੜੀ ਖੁੱਲ੍ਹ ਕੇ ਹਮਾਇਤ ਕੀਤੀ ਕਿ ਭਾਰਤੀ ਜਨਤਾ ਪਾਰਟੀ ਨਾਲ ਅਸੀਂ ਚਾਹੁੰਦੇ ਸਾਂ ਕਿ ਗੱਠਜੋੜ ਹੋ ਜਾਵੇ।
ਜੀ। ਜੀ।
ਮਤਲਬ ਇਹ ਉਸ ਖੇਮੇ ਚੋਂ ਸਨ ਜਿਹੜੇ ਜਿਹੜਾ ਪੂਰਾ ਜ਼ੋਰ ਲਾ ਰਿਹਾ ਸੀ ਕਿ ਗੱਠਜੋੜ ਹੋ ਜਾਵੇ, ਪਰ ਗੱਠਜੋੜ ਜਿਹੜਾ ਨਹੀਂ ਹੋਇਆ ਹੈਗਾ।
ਠੀਕ।
ਤੇ ਹੁਣ ਇਹੀ ਗੱਲ ਹੈ ਕਿ ਕੀ ਉਹ ਅਜੇ ਵੀ ਅਕਾਲੀ ਦਲ ਦੇ ਵਿੱਚ ਮੌਜੂਦ ਨੇ, ਆਫੀਸ਼ੀਅਲੀ ਉਹਨਾਂ ਨੇ ਪੋਸਟ ਨਹੀਂ ਛੱਡੀ ਹੈਗੀ।
ਜੀ।
ਹੁਣ ਇੱਕ ਤਰ੍ਹਾਂ ਦਾ ਉਹਨਾਂ ਨੇ ਕਾਈਂਡ ਆਫ ਕਹਿ ਲਈਏ ਵੀ ਸੌਫਟ ਜਿਹਾ ਜਿਹੜਾ ਸੰਨਿਆਸ ਜਿਹਾ ਹੀ ਚੱਲਦਾ ਪਿਆ ਹੈ।
ਠੀਕ। ਹੂੰ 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 ਹੂੰ
ਹਾਲ ਦੀ ਘੜੀ ਉਹ ਖੁੱਲ੍ਹ ਕੇ ਉਹਨਾਂ ਨੇ ਬੀਜੇਪੀ 'ਚ ਜਾਣ ਤੋਂ ਵੀ ਇਨਕਾਰ ਕੀਤਾ ਹੈਗਾ ਹੈ ਕਿ ਬੀਜੇਪੀ ਦੇ ਵਿੱਚ ਨਾ ਉਹਨਾਂ ਨੂੰ ਅਪਰੋਚਸ ਹੋਈਆਂ ਨੇ।
ਹੂੰ। ਜੀ।
ਈਵਨ ਕਿ ਉਹਨਾਂ ਨੇ ਕਿਹਾ ਕਿ ਪਹਿਲਾਂ ਬੀਜੇਪੀ ਵਾਲਿਆਂ ਨੇ, ਹੁਣ ਉਹਨਾਂ ਦੀ ਨੂੰਹ ਪੁੱਤ ਜੇ ਆਪਾਂ ਕਹੀਏ ਕਿ ਪੁੱਤਰ ਉਹਨਾਂ ਦਾ ਜ਼ਰੂਰ ਥੋੜ੍ਹਾ ਬਹੁਤਾ ਪੋਲੀਟੀਕਲੀ ਐਕਟੀਵੇਟਿਡ ਸੀਗਾ, ਬਟ ਨੂੰਹ ਤੇ ਆਪਾਂ ਦੇਖਿਆ ਕਿ ਉਹ ਤੇ ਆਲਰੇਡੀ ਆਈਏਐਸ ਅਫਸਰ ਸਨ ਤੇ ਉਹਨਾਂ ਨੇ ਤੇ ਆਪਣਾ ਕੰਮਕਾਰ ਹੀ ਕਰਨਾ ਹੈ, ਉਹਨਾਂ ਦਾ ਇਸ ਤਰੀਕੇ ਨਾਲ ਰਾਜਨੀਤੀ ਨੂੰ ਲੈ ਕੇ ਨਹੀਂ ਸੀ।
ਜੀ। ਜੀ।
ਹੁਣ ਜੇ ਆਪਾਂ ਵੀ ਪ੍ਰੋਗਰਾਮ ਕਰਦੇ ਹਾਂ ਤੇ ਆਪਾਂ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪੁੱਤ ਹੀ ਕਹਿੰਦੇ ਹਾਂ ਜਾਂ ਉਹਨਾਂ ਦੀ ਨੂੰਹ, ਆਪਾਂ ਸ਼ੁਰੂਆਤ 'ਚ ਵੀ ਪ੍ਰੋਗਰਾਮ 'ਚ ਇੱਦਾਂ ਹੀ, ਕਿਉਂਕਿ ਵੱਡੇ ਲੀਡਰ ਉਹ ਹੈਗੇ ਨੇ, ਨਾਮ ਤੋਂ ਜਾਣੇ ਜਾਂਦੇ ਨੇ, ਤੇ ਉਹ ਭਾਜਪਾ ਚਾਹੁੰਦੀ ਸੀ ਕਿ ਇਹਨਾਂ ਨੂੰ ਵੀ ਨਾਲ ਲਿਆ ਜਾਵੇ, ਪਰ ਪਹਿਲੀ ਮੀਟਿੰਗ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਇਹੀ ਕਿਹਾ ਵੀ ਉਹਨਾਂ ਨੂੰ ਵੀ ਲੈ ਕੇ ਆਓ, ਬਟ ਉਹਨਾਂ ਨੇ ਮਨਾ ਕਰ ਦਿੱਤਾ।
ਜੀ। ਬਿਲਕੁਲ ਬਿਲਕੁਲ। ਨਾਮ ਤੋਂ ਜਾਣੇ ਜਾਂਦੇ ਨੇ ਮਾਂ। ਹੂੰ। ਜੀ। ਹੂੰ।
ਪਰ ਦੂਸਰੀ ਮੀਟਿੰਗ 'ਚ ਜਦੋਂ ਗਏ ਤੇ ਉਹਨਾਂ ਨੂੰ ਟਿਕਟ ਵੀ ਜਿਹੜੀ ਹੈ ਮਿਲ ਗਈ। ਉਹਨਾਂ ਨੂੰ ਪਤਾ ਹੈ ਕਿ ਚਲੋ ਹੌਲੀ ਹੌਲੀ ਆ ਕੇ ਇੱਧਰ ਸਪੋਰਟ ਕਿਤੇ ਨਾ ਕਿਤੇ ਹੋ ਹੀ ਜਾਵੇਗੀ।
ਹੋ ਹੀ ਜਾਣੀ।
ਤੇ ਕਾਫੀ ਛੇ ਪੰਜ ਵਾਲੀ ਸਥਿਤੀ ਜਿਹੜੀ ਹੈਗੀ ਹੈ। ਤੇ ਦੂਜਾ ਤੁਸੀਂ ਅਕਾਲੀ ਦਲ ਦੀ ਗੱਲ ਕੀਤੀ, ਕਿਤੇ ਨਾ ਕਿਤੇ ਅਕਾਲੀ ਦਲ ਦੇ ਕੋਲ ਸਟਾਰ ਪ੍ਰਚਾਰਕ ਦੇ ਤੌਰ ਤੇ ਵੀ ਕੋਈ ਬਹੁਤੇ ਜ਼ਿਆਦਾ ਚਿਹਰੇ ਇਸ ਟਾਈਮ ਸਾਹਮਣੇ ਨਹੀਂ ਆ ਰਹੇ, ਸੁਖਬੀਰ ਸਿੰਘ ਬਾਦਲ ਹੀ ਨੇ।
ਠੀਕ। ਜੀ।
ਸੁਖਦੇਵ ਸਿੰਘ ਢੀਂਡਸਾ ਹੁਣੀ ਆਲਰੇਡੀ ਆਪਾਂ ਦੇਖਿਆ ਕਿ ਜੋ ਕੁਝ ਸੰਗਰੂਰ ਦੇ ਵਿੱਚ ਹੋਇਆ, ਹੁਣ ਉਹ ਪਲਾਨ ਕਰਕੇ ਕੀਤਾ ਗਿਆ।
ਜੀ।
ਬਾਰ-ਬਾਰ ਇਹ ਗੱਲਾਂ ਆ ਰਹੀਆਂ ਨੇ ਔਰ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਕਿ ਉਹਨਾਂ ਨੇ ਕਿਹਾ ਕਿ ਜਦੋਂ ਇਹ ਸਾਰਾ ਮਸਲਾ ਆਇਆ ਸੀ, ਜਦੋਂ ਰਿਪੋਰਟਾਂ ਆਈਆਂ ਸਨ ਤੇ ਉਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈ ਬੈਕ ਪਿੱਛੇ ਹਟ ਜਾਣਾ ਚਾਹੀਦਾ ਹੈ।
ਜੀ।
ਉਹ ਕਹਿੰਦੇ ਕਿ ਅਸੀਂ ਇਹ ਵੀ ਨਹੀਂ ਕਿਹਾ ਕਿ ਤੁਸੀਂ ਅਸਤੀਫਾ ਦੇ ਦਿਓ, ਤੁਸੀਂ ਕੋਈ ਕਾਰਜਕਾਰੀ ਪ੍ਰਧਾਨ ਹੋਰ ਲਗਾ ਦਿਓ, ਆਪਣੀ ਮਰਜ਼ੀ ਦਾ ਹੀ ਲਗਾ ਦਿਓ, ਤਾਂ ਕਿ ਥੋੜਾ ਰਿਵਾਈਵਲ ਦਾ ਜਿਹੜਾ ਟਾਈਮ ਮਿਲ ਜਾਵੇ।